ਸਕਿੰਟਾਂ ਵਿੱਚ।
ਭਾਸ਼ਣ ਦੇ ਵਿੱਚ ਤਾਂ ਬੜੀ ਤਿੱਖੀ ਭਾਸ਼ਾ ਵਰਤ ਰਹੇ ਆ ਸਰਕਾਰ ਪ੍ਰਤੀ ਵੀ ਤੇ ਤੁਹਾਡੇ ਪ੍ਰਤੀ ਵੀ।
ਤੇ ਕੋਈ ਗੱਲ ਨਹੀਂ ਜੀ, ਆਪਣੇ ਹੀ ਨਾ ਜੀ, ਆਪਣੇ ਕਦੇ ਉਹ ਕਹਿੰਦੇ ਹੁੰਦੇ ਮਿੱਠੇ ਵੀ ਹੋ ਜਾਂਦੇ, ਕਦੇ ਕੌੜੇ ਹੋ ਜਾਂਦੇ ਆ, ਉਹ ਆਪਣੇ ਤਾਂ ਆਪਣੇ ਹੀ ਹੁੰਦੇ ਆ।
ਜੀ
ਤੇ ਮੈਂ ਸੁਬਾਹ ਬਠਿੰਡੇ ਚਲਾ ਗਿਆ ਸੀ।
ਜੀ ਜੀ
ਬਾਅਦ 'ਚ ਜਦੋਂ ਉਹਨਾਂ ਦਾ ਧਰਨਾ ਆ ਗਿਆ ਤੇ ਫਿਰ ਮੈਨੂੰ ਲੱਗਿਆ ਵੀ ਵੀ ਉਹ ਤਾਂ ਆਏ ਤਾਂ ਮੈਨੂੰ ਮਿਲਣਾ ਤੇ ਮੈਂ ਬਾਹਰ ਫਿਰਦਾ।
ਜੀ
ਫਿਰ ਮੈਂ ਚਲਾ ਗਿਆ ਸੀ ਜੀ। ਫਿਰ ਉਹ ਸਾਰੇ ਪੁਰਾਣੇ ਸਾਥੀ ਸੀ, ਸਾਰਿਆਂ ਨੂੰ ਮਿਲੇ। ਉਹਨਾਂ ਨੂੰ ਇਹ ਲੱਗ ਰਿਹਾ ਸੀ ਵੀ ਅਹ, ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਉਹ ਗਲਤ ਤਰੀਕੇ ਨਾਲ ਹੋਈਆਂ।
ਜੀ। ਜੀ
ਸੋ ਉਹਨਾਂ ਦਾ ਜਿਹੜਾ ਰੋਸ ਆ ਪਹੁੰਚਾਵਾਂਗੇ ਜਿੱਥੇ ਸੰਬੰਧਿਤ। ਹਰ ਥਾਂ ਤੇ ਨਾਲ ਆ, ਹਰ ਮੰਗ ਦੇ ਲਈ ਨਾਲ ਆ। ਮੈਂ ਸਹਿਮਤ ਹਾਂ ਸਾਰੀਆਂ ਮੰਗਾਂ ਲਈ।
ਜੀ
ਤਰੀਕਿਆਂ 'ਚ ਸਾਡਾ ਫਰਕ ਹੋ ਸਕਦਾ, ਲੇਕਿਨ ਲੜਾਈ ਦੇ ਤਰੀਕਿਆਂ 'ਚ ਫਰਕ ਹੋ ਸਕਦਾ, ਲੇਕਿਨ ਮੈਂ ਮੰਗਾਂ ਲਈ ਹੰਡਰਡ ਪਰਸੈਂਟ ਸਹਿਮਤ ਹਾਂ।
ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਧਰਨਾ ਰੱਖਿਆ ਗਿਆ ਸੀ ਸਾਰਿਆਂ ਵਿਧਾਇਕਾਂ ਦੇ ਤੇ ਮੰਤਰੀਆਂ ਦੇ ਬਾਹਰ ਅੱਗੇ। Faridkot ਜ਼ਿਲ੍ਹੇ ਵਿੱਚ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਉਹਨਾਂ ਦੇ ਘਰ ਅੱਗੇ ਧਰਨਾ ਦਿੱਤਾ ਗਿਆ ਤੇ ਸਪੀਕਰ ਸਾਹਿਬ ਖੁਦ ਹੀ ਧਰਨੇ ਦੇ ਵਿੱਚ ਆ ਕੇ ਬੈਠ ਗਏ, ਉਹਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਕੀ ਮਹਿਸੂਸ ਕੀਤਾ ਧਰਨੇ ਵਿੱਚ ਬੈਠ ਕੇ ਤੇ ਕੀ ਗੱਲਬਾਤ ਹੋਈ, ਕੀ ਸੋਚ ਕੇ ਧਰਨੇ ਵਿੱਚ ਆਏ? ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ। ਸੰਧਵਾਂ ਸਾਹਿਬ, ਸਵਾਗਤ ਹੈ ਤੁਹਾਡਾ ਜੀ। ਤੇ ਕੀ ਅੱਜ ਧਰਨੇ ਦੇ ਵਿੱਚ ਬੈਠਣ ਦਾ ਮਕਸਦ ਸੀ ਜੀ?
ਅਹ ਦੇਖੋ, ਅਹ ਉਹ ਜਿਹੜੇ ਸਾਡੇ ਸਾਥੀ ਨੇ, ਮੈਂ ਵੀ ਉਹਨਾਂ ਚੋਂ ਇੱਕ ਹਾਂ ਤੇ ਕਿਸਾਨ ਦਾ ਪੁੱਤ ਹਾਂ, ਮਿੱਟੀ ਦਾ ਪੁੱਤ ਹਾਂ।
ਜੀ।
ਅਸੀਂ ਇਕੱਠੇ ਹੀ ਅਹ, ਮਤਲਬ ਪਹਿਲਾਂ ਸੰਘਰਸ਼ ਲੜਦੇ ਰਹੇ ਹਾਂ, ਬਲਕਿ ਮੈਂ ਤਾਂ ਆਪਣੇ ਆਪ ਨੂੰ ਉਹਨਾਂ ਦਾ ਵਕੀਲ ਸਮਝਦਾ।
ਜੀ।
ਤੇ ਉਹਨਾਂ ਦੀ ਗੱਲ ਅੱਗੇ ਜਾ ਕੇ ਸਰਕਾਰ ਕੋਲ ਰੱਖੀ ਦੀ ਹੈ। ਤੇ ਮੈਨੂੰ ਅਹ, ਮੇਰੇ ਧਿਆਨ 'ਚ ਨਹੀਂ ਸੀ, ਐਕਚੁਅਲੀ ਸਕਿਪ ਕਰ ਗਿਆ ਸੀ ਵੀ ਉਹਨਾਂ ਦਾ ਧਰਨਾ ਅੱਜ ਹੋਣਾ ਹੈ। ਤੇ ਮੈਂ ਸੁਬਾਹ ਬਠਿੰਡੇ ਚਲਾ ਗਿਆ ਸੀ।
ਜੀ ਜੀ।
ਬਾਅਦ 'ਚ ਜਦੋਂ ਉਹਨਾਂ ਦਾ ਧਰਨਾ ਆ ਗਿਆ ਤੇ ਫਿਰ ਮੈਨੂੰ ਲੱਗਿਆ ਵੀ ਵੀ ਉਹ ਤਾਂ ਆਏ ਤਾਂ ਮੈਨੂੰ ਮਿਲਣਾ ਤੇ ਮੈਂ ਬਾਹਰ ਫਿਰਦਾ।
ਜੀ
ਫਿਰ ਮੈਂ ਚਲਾ ਗਿਆ ਸੀ ਜੀ। ਫਿਰ ਉਹ ਸਾਰੇ ਪੁਰਾਣੇ ਸਾਥੀ ਸੀ, ਸਾਰਿਆਂ ਨੂੰ ਮਿਲੇ, ਫਤਿਹ ਸਾਂਝੀ ਹੋਈ ਤੇ ਜੋ ਉਹਨਾਂ ਦੇ ਦੁੱਖ ਤਕਲੀਫ ਬੈਠ ਕੇ ਸੁਣੀਆਂ, ਉਹਨਾਂ ਦੇ ਭਾਸ਼ਣ ਵੀ ਸੁਣੇ ਤੇ ਜੋ ਉਹਨਾਂ ਦੀ ਗੱਲ ਹੈ ਉਹ ਜੋ ਚਾਹੁੰਦੇ ਨੇ ਉਹ ਅਸੀਂ ਅੱਗੇ ਪਹੁੰਚਾਵਾਂਗੇ।
ਜੀ ਜੀ ਜੀ। ਭਾਸ਼ਣ ਦੇ ਵਿੱਚ ਤਾਂ ਬੜੀ ਤਿੱਖੀ ਭਾਸ਼ਾ ਵਰਤ ਰਹੇ ਆ ਸਰਕਾਰ ਪ੍ਰਤੀ ਵੀ ਤੇ ਤੁਹਾਡੇ ਪ੍ਰਤੀ ਵੀ।
ਤੇ ਕੋਈ ਗੱਲ ਨਹੀਂ ਜੀ, ਆਪਣੇ ਹੀ ਨਾ ਜੀ, ਆਪਣੇ ਕਦੇ ਉਹ ਕਹਿੰਦੇ ਹੁੰਦੇ ਮਿੱਠੇ ਵੀ ਹੋ ਜਾਂਦੇ, ਕਦੇ ਕੌੜੇ ਹੋ ਜਾਂਦੇ ਆ, ਉਹ ਆਪਣੇ ਤਾਂ ਆਪਣੇ ਹੀ ਹੁੰਦੇ ਆ ਜੀ।
ਜੀ ਜੀ ਜੀ। ਤੇ ਕੀ ਗੱਲਬਾਤ ਵੈਸੇ ਕੀਤੀ, ਮੇਨ ਕੀ ਮੰਗ ਸੀ ਉਹਨਾਂ ਦੀ?
ਉਹ ਉਹਨਾਂ ਦਾ ਰੋਸ ਜਿਹੜਾ ਸੀਗਾ ਉਹ ਉਹ ਕਹਿੰਦੇ ਵੀ ਸਰਕਾਰ ਕੋਲੇ ਪਹੁੰਚੇ ਸਾਡਾ, ਬਿਲਕੁਲ ਪਹੁੰਚਾਵਾਂਗੇ ਜੀ।
ਜੀ। ਕੀ ਰੋਸ ਸੀ ਜੀ ਉਹਨਾਂ ਨੂੰ, ਕਿ ਕਿਹੜੀ ਗੱਲ ਦਾ ਖਾਸ ਜ਼ਿਆਦਾ ਉਹਨਾਂ ਤੇ ਸੀਗਾ ਦਬਾਅ, ਜ਼ਿਆਦਾ ਜ਼ੋਰ ਦੇ ਰਹੇ ਸੀ ਕਿ ਆਹ ਗੱਲ ਸਾਡੀ ਮੰਗੀ ਮੰਨੀ ਜਾਵੇ?
ਉਹ ਉਹਨਾਂ ਨੂੰ ਇਹ ਲੱਗ ਰਿਹਾ ਸੀ ਵੀ ਅਹ, ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਉਹ ਗਲਤ ਤਰੀਕੇ ਨਾਲ ਹੋਈਆਂ।
ਜੀ ਜੀ।
ਸੋ ਉਹਨਾਂ ਦਾ ਜਿਹੜਾ ਰੋਸ ਆ ਪਹੁੰਚਾਵਾਂਗੇ ਜਿੱਥੇ ਸੰਬੰਧਿਤ।
ਕੁਆਟਰਸ ਹੈ ਉੱਥੇ ਜੀ।
ਅਹ ਕੋਈ ਮੰਗ ਪੱਤਰ ਵੀ ਤਾਂ ਲਿਖਤੀ ਵੀ ਉਹਨਾਂ ਨੇ?
ਨਹੀਂ, ਮੰਗ ਪੱਤਰ ਕੋਈ ਨਹੀਂ ਦਿੱਤਾ, ਮੰਗ ਪੱਤਰ ਕੋਈ ਨਹੀਂ। ਚਲੋ ਮੈਂ ਕੋਲੇ ਬਹਿ ਕੇ ਸੁਣੀ ਆਇਆ ਜੀ ਸਾਰਾ। ਬਾਕੀ ਇਹਨਾਂ ਦਾ ਇਹਨਾਂ ਦਾ ਤਾਂ ਵਕੀਲ ਆ ਮੈਂ, ਮੈਨੂੰ ਤਾਂ ਹੁਣ ਸਾਰੇ ਮੰਗ ਪੱਤਰ ਇਹਨਾਂ ਦੇ ਪਤਾ ਹੀ ਹੈ ਨੇ।
ਜੀ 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 ਪਰ ਪਰ ਪਿਛਲੇ ਕੁਝ ਸਮੇਂ ਤੋਂ ਇਹ ਕੁਝ ਇਸ ਤਰ੍ਹਾਂ ਦੀਆਂ ਪੋਸਟਾਂ ਪਾ ਕੇ ਪ੍ਰਚਾਰ ਕਰਦੇ ਰਹੇ ਆ ਕਿ ਕੁਲਤਾਰ ਸਿੰਘ ਸੰਧਵਾਂ ਸਾਡੇ ਧਰਨਿਆਂ 'ਚ ਉਦੋਂ ਬੈਠਦੇ ਰਹੇ ਤੇ ਹੁਣ ਸਾਡੇ ਤੋਂ ਦੂਰ ਆ, ਤੇ ਅੱਜ ਤੁਸੀਂ ਫੇਰ ਆਹਮੋ ਸਾਹਮਣੇ ਸੀ।
ਜੀ ਨਹੀਂ, ਮੈਂ ਤਾਂ ਕਦੇ ਦੂਰ ਨਹੀਂ ਜੀ ਇਹਨਾਂ ਤੋਂ, ਮੈਂ ਤਾਂ ਨਾਲ ਹੀ ਆ ਇਹਨਾਂ ਦੇ।
ਜੀ।
ਮੈਂ ਨਾਲ, ਮੈਂ ਮੈਂ ਹਰ ਥਾਂ ਤੇ ਨਾਲ ਆ, ਹਰ ਮੰਗ ਦੇ ਲਈ ਨਾਲ ਆ, ਮੈਂ ਸਹਿਮਤ ਹਾਂ ਸਾਰੀਆਂ ਮੰਗਾਂ ਲਈ।
ਜੀ।
ਤਰੀਕਿਆਂ 'ਚ ਸਾਡਾ ਫਰਕ ਹੋ ਸਕਦਾ, ਲੇਕਿਨ ਲੜਾਈ ਦੇ ਤਰੀਕਿਆਂ 'ਚ ਫਰਕ ਹੋ ਸਕਦਾ, ਲੇਕਿਨ ਮੈਂ ਮੰਗਾਂ ਲਈ ਹੰਡਰਡ ਪਰਸੈਂਟ ਸਹਿਮਤ ਹਾਂ।
ਜੀ। ਭਾਸ਼ਣ ਦੇ ਵਿੱਚ ਤਾਂ ਬੜੀ ਤਿੱਖੀ।